ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਲਾਂ ਦੇ ਵਾਸੀ ਹਾਂ ਅਸੀਂ ਜੱਦੀ।
ਕਿੱਥੋਂ ਦੇ ਰਹਿਣ
ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਣ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ
ਹੂੰ
ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ।
ਹੂੰ
ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ।
ਹੂੰ
ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ।
ਹੂੰ ਹੂੰ
ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ।
ਹੂੰ ਹੂੰ ਹੂੰ
ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ ਦਸ ਪੰਦਰਾਂ ਜਣੇ, ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ।
ਹੂੰ
ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ।
ਹੂੰ ਹੂੰ
ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬ- ਬਹੁਤ ਬੁਰਾ ਹਾਲ ਇੱਧਰੋਂ ਦਾ।
ਹੂੰ ਕਿੰਨੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹੜੇ ਨਾਮ?
ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ,
ਹੂੰ ਹੂੰ
ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਣ ਸ਼ਾਹ ਲਾਗੇ।
ਗਲੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਨਸ਼ਾ ਵੇਚਦੇ ਜਾਂ ਕਿ ਤੁ- ਤੁਹਾ- ਤੁਸੀਂ ਪਹਿਲ ਕੀਤੀ ਹੈ ਜੀ?
ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਹੂੰ ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
ਤਿੰਨ ਐਲ ਸੀ ਡੀਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ।
ਹੂੰ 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 ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ ਤੇ ਲੱਗੀ ਹੈ, ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਹੂੰ ਹੂੰ ਲੇਕਿਨ ਸਰਕਾਰ ਤਾਂ ਕਹਿੰਦੀ ਵੀ ਨਸ਼ਾ ਖਤਮ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ।
ਹੂੰ ਮੰਨ ਲਾ
ਮਾਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਹੂੰ ਪਿਛਲੀ ਵਾਰੀ ਨੇ ਵੀ ਉੱਥੇ ਪੁਲਿਸ ਅਫਸਰਾਂ ਵੱਲੋਂ ਰੇਡ ਕੀਤੀ ਜਾਂਦੀ ਆ, ਅ, ਨਸ਼ਾ ਤਸਕਰ ਫੜੇ ਵੀ ਗਏ ਆ, ਹਾਲੇ ਵੀ ਨਸ਼ਾ ਵਿਕਦਾ?
ਹਾਂਜੀ, ਬਹੁਤ ਜ਼ਿਆਦਾ ਨਸ਼ਾ, ਇੱਥੋਂ ਦੇ ਲੰਘਣਾ ਬਹੁਤ ਮੁਸ਼ਕਿਲ ਆ। ਬਾਬੇ ਪਿੱਟਣ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ ਵਾ।
ਹੂੰ
ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਦੇ ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਹੂੰ ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਸੀਸੀਟੀਵੀ ਆਈ ਸਾਹਮਣੇ ਕੀ ਆਇਆ ਤੇ?
ਸੀਸੀਟੀਵੀ ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ ਸੀਸੀਟੀਵੀ।
ਹੂੰ ਕੀ ਆਇਆ ਉਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ ਡੀ ਵੀ ਆਰ ਦੇ ਵਿੱਚ ਰਿਕਾਰਡਿੰਗ ਹੋ ਗਈ ਆ।
ਠੀਕ, ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਮੌਕੇ ਤੇ, ਹੁਣ ਵੇਖੋ ਕੀ ਕਰਦੇ ਆ।
ਠੀਕ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਾਂ ਦੇ।
ਕੀ ਮਸਲਾ ਜਿਹੜਾ ਜੀ ਝਗੜਾ ਤੁਹਾਡਾ?
ਇਹ ਇੱਥੇ ਸਾਡੇ ਬੂਹੇ ਅੱਗੇ ਆਣ ਕੇ ਗਾਲਾਂ ਕੱਢਣ ਡਿਆ ਸੀ ਚਾਂਗਰਾ ਮਾਰਦੇ, ਗਾਲਾਂ ਕੱਢਦੇ ਆ।
ਕੌਣ ਹੈ? ਹੂੰ।
ਹੈਂ, ਤੇ ਇਹ ਅਮ, ਧਮਕੀਆਂ ਦੇਣ ਡਿਆ ਤੇ ਇੱਥੇ ਖਲੋਤਾ
ਧਮਕੀਆਂ ਦੇ ਕੇ ਜਾਂਦੇ ਆ ਸਾਡੇ ਬੱਚਿਆਂ ਨੂੰ।
ਹੂੰ ਬਾਈ।
ਤੇ ਗਾਲਾਂ ਕੱਢੀ ਜਾਵੇ। ਇਹਨੇ ਗਾਂਹ ਹੋ ਕੇ ਇਹਨੂੰ ਵੇਖਿਆ ਵੀ ਤੂੰ ਸਾਨੂੰ ਗਾਲਾਂ ਕਿਉਂ ਕੱਢਣ ਡਿਆ, ਤੇ ਇਹਨੂੰ ਇੱਟਾਂ ਰੋੜੇ ਮਾਰਨ ਲੱਗ ਪਿਆ।
ਅੱਛਾ ਜੀ।
ਹੈਂ, ਇੱਟਾਂ ਰੋੜੇ ਤੇ ਮਾਰੀਆਂ, ਇਹਦੇ ਕੱਪੜੇ ਵੇਖੋ ਪਾੜੇ ਆ, ਬਨੈਣਾਂ ਬਨੂਣਾ ਵੀ ਪਾੜੀਆਂ। ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ।
ਮੈਂ ਤਾਂ ਮੋਟਰਸਾਈਕਲ
ਹੂੰ।
ਹੈਂ, ਮੁੜ ਕੇ ਇਹ ਉੱਥੋਂ ਇੱਟਾਂ ਰੋੜੇ ਜੋ ਚਲਾਉਣ ਲੱਗ ਪਏ। ਪੰਜਾਹ ਜਾਣੇ ਉਹਦੇ ਲੈ ਆਏ, ਪੰਜਾਹ ਜਾਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ।
ਹੂੰ। ਹੂੰ।
ਬੂਹਾ ਭੰਨ ਕੇ ਇੱਟਾਂ ਰੋੜੇ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ ਐਲ ਸੀਡੀਆਂ ਤੋੜ ਗਏ ਆ, ਤਿੰਨ ਐਲ ਸੀਡੀਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ,
ਹੂੰ।
ਕੰਪਿਊਟਰ
ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ।
ਹੂੰ।
ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਅਜੇ ਵੀ ਤੁਹਾਨੂੰ ਖਤਰਾ ਜੀ?
ਹੈਂ, ਸਾਨੂੰ ਬਹੁਤ
ਹਲੇ ਵੀ ਖਤਰਾ।
ਹੁਣ ਜ਼ਿਆਦਾ।
ਜ਼ਿਆਦਾ ਖਤਰਾ ਜੇ ਹੁਣ, ਸਾਨੂੰ ਖਤਰਾ ਜੇ ਸਾਨੂੰ।
ਹੂੰ। ਕੀ ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੈਂ, ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ।
ਹੂੰ।
ਹੈਂ, ਸਾਰੀ ਦਿਹਾੜੀ ਇੱਥੇ ਐ ਗਾਹ ਮਚਾ ਛੱਡਦੇ ਆ,
ਅਸੀਂ ਤਾਂ ਆਉਂਦੇ ਆ ਤੇ।
ਹੂੰ।
ਸਾਡੇ ਬੂਹੇ ਅੱਗੋਂ ਦੀ ਐ ਲੰਘਦੇ।
ਨਸ਼ਾ ਰੋਕਣ ਨੂੰ ਲੈ ਕੇ ਤੁਹਾਨੂੰ ਹਮਲਾ ਕੀਤਾ ਗਿਆ?
ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਹੂੰ। ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਹੂੰ।
ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ।
ਜੇ ਤੁਹਾਡੇ ਪਰਿਵਾਰ ਨੂੰ ਕੋਈ ਜਾਨੀ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੈ?
ਹੈਂ, ਜੇ ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ।
ਠੀਕ।